ਹਾਂ ਬੇ ਭਾਈ, ਸਾਰੇ ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਬੀਬੋ ਭੂਆ ਬੋਲਦੀ ਆ। ਮੇਰੀ ਜਾਨ ਤੋਂ ਪਿਆਰਾ ਮੇਰਾ ਭਾਈ ਬੱਬੂ ਮਾਨ ਦਾ ਜਨ ਇੰਨਾ ਸ਼ਾਗਿਰਦ, ਇੰਨਾ ਦੀਵਾਨਾ, ਇੰਨਾ ਆਸ਼ਿਕ ਹੋ ਚੁੱਕਿਆ, ਇਹਨੇ ਆਪਦੀ ਬਾਹਾਂ ਤੇ ਨਾਂ ਲਿਖਾ ਛੱਡਿਆ। ਦੇਖ ਕਿਉਂ ਬੱਬੂ ਮਾਨ ਜੀ, ਕੀ ਬਾਤ ਨੇ, ਉਹਨੇ ਬਾਤਾਂ ਨੇ, ਕਿਆ ਰਾਤਾਂ ਨੇ, ਪਰ ਇਹ ਦੀਵਾਨੇ ਨੇ ਬਸ, ਕਿਆ ਬਾਤਾਂ ਨੇ ਬਸ। ਮੈਂ ਹੁਣ ਕੀ ਕਹਾਂ ਹੁਣ ਅੱਗੇ? ਪੁੱਤ ਤੂੰ ਬੋਲ ਪੁੱਤ ਮੇਰੇ ਵੇ। ਹਾਂ, ਇਹ ਬੱਬੂ ਮਾਨ ਆ ਜਾ। ਕਿਆ ਪੁੱਤ ਮੇਰੇ ਆ?
ਬਹੁਤ ਵਧੀਆ ਜੀ, ਬਹੁਤ।
ਪੱਕਾ ਦੀਵਾਨਾ ਤੂੰ ਫਿਰ?
ਪੂਰਾ ਜੀ, ਪੂਰਾ ਉਸਤਾਦ ਜੀ ਦਾ।
ਮੇਰੀ ਗੱਲ ਸੁਣ ਲੈ ਪੁੱਤ ਮੇਰੇ, ਮੈਂ ਬੱਬੂ ਮਾਨ ਦੇ ਪਿੰਡ ਗਈ ਸੀ, ਪ੍ਰੀਤ ਬਰਾ ਤੇ ਮਿਸ ਪੂਜਾ ਤੇ ਬੀਬੋ ਭੂਆ।
ਠੀਕ ਹੈ, ਹਾਂਜੀ ਹਾਂ, ਖੰਟ ਖੰਟਪੁਰ।
ਹਾਂ ਹਾਂ, ਆ ਹਾਂ, ਟੱਕੇ ਲਗਾ ਮੈਂ ਟੱਕੇ ਤੇ ਆਏ ਭਲੇ ਮਾਂ ਦਾ ਤੂੰ ਜਿੰਦਰੀਆ ਅਹਿਮਦਗੜ੍ਹ ਵੜੀਆ, ਇਹ ਅਹਿਮਦਗੜੀਆ।
ਖੰਟ ਮਾਨਪੁਰ।
ਮੈਂ ਉੱਥੇ ਗਈ ਸੀ, ਮੈਂ ਗਾਣਾ ਕੀਤਾ ਸੀ ਉਹ ਉਹ ਕਿਹੜਾ ਗਾਣਾ ਸੀ, ਫਿੱਟੇ ਮੂੰਹ ਆ ਜਾ ਟੁੱਟ ਪੈਣਿਆ ਵੇ ਬੁੱਤਿਆਂ ਦੇ। ਹਾਂ, ਉਹ ਹਾਏ
ਮਿੱਤਰਾਂ ਦੀ ਛਤਰੀ, ਮਿੱਤਰਾਂ ਦੀ ਛਤਰੀ ਤੋਂ ਉੱਡ ਗਈ।
ਨਾ, ਉਹ ਨਹੀਂ, ਉਹ ਤਾਂ ਜਿਹੜੀ ਉੱਡ ਗਈ ਉੱਡ ਗਈ, ਉਹ ਤਾਂ ਮੁੜ ਕੇ ਆਉਂਦੀ ਨਹੀਂ ਮੁੜ ਕੇ। ਨਾ ਪੁੱਤ ਮੇਰੇ, ਬੱਬੂ ਮਾਨ ਦੇ ਪਿੰਡ ਗਈ ਸੀ ਮੈਂ ਆਪਣਾ ਪ੍ਰੀਤ ਬੜਾ ਤੇ ਮਿਸ ਪੂਜਾ ਦੀ ਮੈਂ ਨਾਲ ਗਾਣਾ ਕੀਤਾ ਸੀ ਉਹ ਉਹ ਮੇਰੇ ਚੀਲਾ ਕੋਲ ਬਠਿੰਡੇ ਕੋਠੀ ਪਾ ਦੇ ਵੇ ਮਾਹੀਆ, ਮੇਰੇ ਚੀਲਾ ਕੋਲ, ਮੇਰੇ ਚੀਲਾ ਕੋਲ ਬਠਿੰਡੇ।
ਵਧੀਆ ਬੰਦਾ ਜੀ ਬੱਬੂ ਮਾਨ। ਅੱਛਾ, ਵਧੀਆ ਗੱਲ ਆ।
ਕਿਹੜੀਆਂ ਕੋਠੀਆਂ ਮੇਰੇ ਹੁਣ ਲੋਕਾਂ ਤੋਂ ਗੁਸਲ ਕਰਨੇ ਪੈਂਦੇ ਹੈਗੇ, ਸਾਰੇ ਹੋਏ ਨੇ ਕੋਠੀਆਂ ਦੇ।
ਹੁਣ ਤਾਂ ਕਿੱਥੇ ਬਸ ਚੱਲ। ਹੋਰ ਹੋਰ ਉਹੀ ਤਾਂ ਗੱਲ ਆ।
ਹਾਂ, ਮਹਿੰਗਾਈ ਪੁੱਤ ਵੱਧ ਗਈ, ਨਸ਼ੇ ਛੱਡੋ, ਕੰਮ ਕਰੋ ਤਾਂ ਲੋਟ ਆ, ਹਨਾ?
ਕੰਮ ਕਰੋ ਬਸ ਬਸ, ਸਭ ਨੂੰ ਵਧੀਆ ਇਹੀ ਨਾਰਾ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਬੱਬੂ ਮਾਨ ਆਪਣੇ ਨਾਲ ਆ। ਬੱਬੂ ਮਾਨ ਆ ਮੇਰੇ ਤੋਂ ਅਹ, ਵੱਡੇ ਨੇ ਮੇਰੇ ਤੋਂ, ਉਹਨਾਂ ਨੂੰ ਅਹ, ਤਹਿ ਦਿਲੋਂ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਬੀਬਾ ਭੂਆ ਬੱਬੂ ਮਾਨ ਜੀ।
ਹੂੰ ਹੂੰ ਜ਼ਰੂਰ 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 ਬਾਬਾ ਜੀ।
ਓਕੇ, ਜਿਉਂਦੇ ਰਹੋ ਮਾੜੀ ਵਾਲਿਓ, ਖੰਡ ਪਰਮਾਨ ਬੜੇ ਵਾਲਿਓ।
ਓਕੇ ਜੀ, ਓਕੇ। ਖੰਟਪੁਰ ਮਾਨ।
ਹਾਂ, ਕਹਿਤਾ ਕਹਿਤਾ।
ਹੌਲਾ ਹੌਲਾ ਚੱਲ ਜਾਂਦਾ ਇਹ।